ਇੱਕ ਪੁਰਾਣਾ ਵਰਕਰ ਹੋਵੇ ਤੇ ਟਿਕਟ ਨਾ ਮਿਲਣ ਨੂੰ ਲੈ ਕੇ ਪਾਰਟੀ ਛੱਡ ਜਾਵੇ, ਕਿੱਡੀ ਮਤਲਬ ਤੁਸੀਂ ਸੋਚਦੇ ਹੋ ਕਿ ਕਿੰਨੀ ਕੁ ਮਾੜੀ ਗੱਲ?
ਦੇਖੋ, ਅੱਜ ਦੇ ਜੋ ਹਾਲਾਤ ਨੇ ਇਹਦੇ ਵਿੱਚ ਮੈਂ ਤਾਂ ਕਹਿੰਦਾ ਜਿਸ ਸਿਸਟਮ ਦੇ ਨਾਲ ਅੱਜ ਪਾਰਟੀਆਂ ਪਾਰਟੀਆਂ ਨੂੰ ਵੀ ਸੋਚਣਾ ਚਾਹੀਦਾ ਵੀ ਕਿਹੜੇ ਬੰਦੇ ਨੂੰ ਅਸੀਂ ਲੈਂਦੇ ਪਏ ਹਾਂ।
ਜੀ
ਜਿਹੜਾ ਜੇ ਇਸ ਪਾਰਟੀ ਨੇ ਤਿੰਨ ਵਾਰੀ ਕਿਸੇ ਨੂੰ ਮੈਂਬਰ ਪਾਰਲੀਮੈਂਟ ਬਣਾਇਆ ਹੋਵੇ, ਬੜੇ ਉੱਚੇ ਜਗ੍ਹਾ 'ਤੇ ਉਹਨਾਂ ਨੂੰ ਰੱਖਿਆ ਹੋਵੇ, ਤੇ ਜੇ ਇਹੋ ਜਿਹੇ ਬੰਦੇ ਉਸ ਪਾਰਟੀ ਨੂੰ ਛੱਡ ਕੇ ਚਲੇ ਤੇ ਉਹਨਾਂ ਦੀ ਪਾਰਟੀ ਦੇ ਵਿੱਚ ਉਹ ਕਿੰਨੀ ਕੁ ਦੇਰ ਰਹਿਣਗੇ?
ਜੀ
ਇਹ ਸਾਰੀਆਂ ਪਾਰਟੀਆਂ ਨੂੰ ਸੋਚਣਾ ਚਾਹੀਦਾ ਵੀ ਕਿਸੇ ਚੰਗੇ ਬੰਦੇ ਨੂੰ ਤੇ ਲਿਆਈਏ, ਕਿਸੇ ਦੀ ਕੋਈ ਬੜੀ ਮਜਬੂਰੀ ਹੋਵੇ ਤਾਂ ਉਹਨੂੰ ਲੈ ਲਿਆ, ਤੇ ਜਿਹੜਾ ਬੰਦਾ ਜਿਹਨੂੰ ਇੱਕ ਪਾਰਟੀ ਨੇ ਇੰਨਾ ਰਾਜਿਆ ਸਵਾਜਿਆ ਨਵਾਜਿਆ ਹੋਵੇ, ਉਹਨੂੰ ਦੂਜੀਆਂ ਪਾਰਟੀਆਂ ਲੈਂਦੀਆਂ ਤੇ ਉਹਨਾਂ ਨੂੰ ਹੀ ਨੁਕਸਾਨ ਹੀ ਹੋਏਗਾ।
ਚੋਣਾਂ ਆਉਣ ਤੋਂ ਪਹਿਲਾਂ ਦਲ ਬਦਲੀ ਦਾ ਕੰਮ ਸ਼ੁਰੂ ਹੋ ਜਾਂਦਾ ਹੈ ਤੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਵੀ ਇਹੀ ਹੋ ਰਿਹਾ ਹੈ। ਕੱਲ ਜਲੰਧਰ ਤੋਂ ਐਮਪੀ ਸੁਸ਼ੀਲ ਰਿੰਕੂ ਤੇ ਐਮਐਲਏ ਸ਼ੀਤਲ ਅੰਗੁਰਾਲ ਪਾਰਟੀ ਛੱਡ ਗਏ ਨੇ। ਇਸ ਤੋਂ ਪਹਿਲਾਂ ਦੋ ਦਿਨ ਪਹਿਲਾਂ ਰਵਨੀਤ ਸਿੰਘ ਬਿੱਟੂ ਵੀ ਕਾਂਗਰਸ ਛੱਡ ਗਏ ਨੇ। ਇਸ ਲਈ ਗੱਲਬਾਤ ਕਰਨ ਨੂੰ ਮੌਜੂਦ ਹੈ ਸਾਡੇ ਨਾਲ ਰਜਿੰਦਰ ਬੇਰੀ ਜੀ, ਜਲੰਧਰ ਦੇ ਜ਼ਿਲ੍ਹਾ ਪ੍ਰਧਾਨ ਨੇ। ਪ੍ਰਧਾਨ ਸਾਹਿਬ, ਸਭ ਤੋਂ ਪਹਿਲਾਂ ਇਹ ਦੱਸੋ ਕਿ ਜਿਹੜੇ ਤੁਹਾਡੇ Ravneet Bittu ਛੱਡ ਕੇ ਗਏ ਨੇ, ਕਿੰਨਾ ਕੁ ਨੁਕਸਾਨ ਹੋਇਆ ਪਾਰਟੀ?
ਦੇਖੋ, ਪਾਰਟੀ ਦਾ ਇੱਕ ਸਮੁੰਦਰ ਹੈ, ਪਾਰਟੀ ਨੂੰ ਕੋਈ ਨੁਕਸਾਨ ਨਹੀਂ ਹੋਇਆ। ਪਹਿਲਾਂ ਹੀ ਉਹਨਾਂ ਨੂੰ ਪਤਾ ਸੀਗਾ ਕਿ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਟਿਕਟ ਨਹੀਂ ਮਿਲਣੀ, ਟਿਕਟ ਨਹੀਂ ਦੇਣੀ ਸੀ ਲੁਧਿਆਣੇ ਤੋਂ, ਕਿਉਂਕਿ ਸਰਵੇ ਕਰਾਇਆ ਸੀ ਇਹਨਾਂ ਨੇ। ਦਸ ਸਾਲ ਲਗਾਤਾਰ ਕਿਸੇ ਦਾ ਟੈਲੀਫੋਨ ਹੀ ਨਹੀਂ ਸੀ ਚੱਕਿਆ। ਜਦੋਂ ਵੀ ਕੋਈ ਵਰਕਰ, ਕੌਂਸਲਰ ਸਾਹਿਬਾਨ ਮਿਲਦੇ ਸੀ ਸਾਨੂੰ, ਇਹੀ ਗੱਲ ਕਰਦੇ ਸੀਗੇ ਕਿ Ravneet Bittu ਨੂੰ ਟਿਕਟ ਨਾ ਦਈਓ, ਇਹ ਕਿਸੇ ਦਾ ਟੈਲੀਫੋਨ ਹੀ ਨਹੀਂ ਚੱਕਦਾ। ਔਰ ਇਸ ਕਰਕੇ ਇਹਨਾਂ ਨੂੰ ਪਹਿਲਾਂ ਹੀ ਭਾਪ ਲਿਆ ਸੀ ਕਿ ਮੈਨੂੰ ਟਿਕਟ ਨਹੀਂ ਮਿਲਣੀ, ਔਰ ਇਹਨਾਂ ਨੇ ਦਬਾ ਦਬ ਪਾਰਟੀ ਬਦਲਣ ਦੀ ਕੋਸ਼ਿਸ਼ ਕੀਤੀ।
ਇੱਕ ਪੁਰਾਣਾ ਵਰਕਰ ਹੋਵੇ ਤੇ ਟਿਕਟ ਨਾ ਮਿਲਣ ਨੂੰ ਲੈ ਕੇ ਪਾਰਟੀ ਛੱਡ ਜਾਵੇ, ਕਿੱਡੀ ਮਤਲਬ ਤੁਸੀਂ ਸੋਚਦੇ ਹੋ ਕਿ ਕਿੰਨੀ ਕੁ ਮਾੜੀ ਗੱਲ?
ਦੇਖੋ, ਅੱਜ ਦੇ ਜੋ ਹਾਲਾਤ ਨੇ ਇਹਦੇ ਵਿੱਚ ਮੈਂ ਤਾਂ ਕਹਿੰਦਾ ਜਿਸ ਸਿਸਟਮ ਦੇ ਨਾਲ ਅੱਜ ਪਾਰਟੀਆਂ ਪਾਰਟੀਆਂ ਨੂੰ ਵੀ ਸੋਚਣਾ ਚਾਹੀਦਾ ਵੀ ਕਿਹੜੇ ਬੰਦੇ ਨੂੰ ਅਸੀਂ ਲੈਂਦੇ ਪਏ ਹਾਂ।
ਜੀ
ਜਿਹੜਾ ਜੇ ਇਸ ਪਾਰਟੀ ਨੇ ਤਿੰਨ ਵਾਰੀ ਕਿਸੇ ਨੂੰ ਮੈਂਬਰ ਪਾਰਲੀਮੈਂਟ ਬਣਾਇਆ ਹੋਵੇ, ਬੜੇ ਉੱਚੇ ਜਗ੍ਹਾ 'ਤੇ ਉਹਨਾਂ ਨੂੰ ਰੱਖਿਆ ਹੋਵੇ, ਤੇ ਜੇ ਇਹੋ ਜਿਹੇ ਬੰਦੇ ਉਸ ਪਾਰਟੀ ਨੂੰ ਛੱਡ ਕੇ ਚਲੇ ਤੇ ਉਹਨਾਂ ਦੀ ਪਾਰਟੀ ਦੇ ਵਿੱਚ ਉਹ ਕਿੰਨੀ ਕੁ ਦੇਰ ਰਹਿਣਗੇ?
ਜੀ
ਇਹ ਸਾਰੀਆਂ ਪਾਰਟੀਆਂ ਨੂੰ ਸੋਚਣਾ ਚਾਹੀਦਾ ਵੀ ਕਿਸੇ ਚੰਗੇ ਬੰਦੇ ਨੂੰ ਤੇ ਲਿਆਈਏ, ਕਿਸੇ ਦੀ ਕੋਈ ਬੜੀ ਮਜਬੂਰੀ ਹੋਵੇ ਤਾਂ ਉਹਨੂੰ ਲੈ ਲਿਆ, ਤੇ ਜਿਹੜਾ ਬੰਦਾ ਜਿਹਨੂੰ ਇੱਕ ਪਾਰਟੀ ਨੇ ਇੰਨਾ ਰਾਜਿਆ ਸਵਾਜਿਆ ਨਵਾਜਿਆ ਹੋਵੇ, ਉਹਨੂੰ ਦੂਜੀਆਂ ਪਾਰਟੀਆਂ ਲੈਂਦੀਆਂ ਤੇ ਉਹਨਾਂ ਨੂੰ ਹੀ ਨੁਕਸਾਨ ਹੀ ਹੋਏਗਾ।
ਕਾਂਗਰਸ ਦੀ ਵੀ ਗੱਲ ਕਰੀਏ, ਕਾਂਗਰਸ ਵੀ ਇਦਾਂ ਦੇ ਕਿੱਦਾਂ ਨੇਤਾਵਾਂ ਨੂੰ ਲੈ ਰਹੀ ਹੈ, ਤੁਹਾਨੂੰ ਨਹੀਂ ਲੱਗਦਾ ਸਿਧਾਂਤ ਬਦਲ ਰਹੇ ਨੇ ਅੱਜ ਪਾਰਟੀਆਂ ਦੇ?
ਦੇਖੋ, ਮੈਂ ਤੇ ਇਹੀ ਕਹਿਣਾ ਪਿਆ ਵਾਂ ਵੀ ਇੱਕ ਪਾਰਟੀਆਂ ਨੂੰ ਵੀ ਸੋਚਣਾ ਚਾਹੀਦਾ ਕਿ ਕਿਹੜੇ ਬੰਦੇ ਨੂੰ ਅਸੀਂ ਲੈ ਰਹੇ ਹਾਂ, ਉਹਨੂੰ ਭਾਪਣ, ਉਹਦਾ ਦੇਖਣ, ਉਹਦਾ ਪਿਛੋਕੜ ਦੇਖੀਏ ਕਿ ਕੀ ਇਹਨੇ ਕੀਤਾ ਪਿਛਲੇ ਪੰਜਾਂ ਸਾਲਾਂ, ਦਸਾਂ ਸਾਲਾਂ 'ਚ, ਕੀ ਇਹਦੀ ਕੰਟਰੀਬਿਊਸ਼ਨ ਹੈ ਪਾਰਟੀ ਪਿੱਛੇ, ਕੀ ਕੁਛ ਇਹਨੇ ਕੀਤਾ, ਕੋਈ ਇਹਦੇ 'ਤੇ ਐਲੀਗੇਸ਼ਨ ਲੱਗਾ ਜਾਂ ਇਹਨੂੰ ਦੂਸਰੀ ਪਾਰਟੀ ਇਗਨੋਰ ਕਰ ਰਹੀ ਹੈ। ਇਹ ਸਾਰੀਆਂ ਚੀਜ਼ਾਂ ਪਾਰਟੀਆਂ ਨੂੰ ਵੀ ਸੋਚਣਾ ਚਾਹੀਦਾ ਕਿਸੇ ਨੂੰ ਲੈਣ।
ਅੱਛਾ, ਆਪਾਂ Ravneet Bittu ਦੀ ਗੱਲ ਕਰਦੇ ਹਾਂ। Ravneet Bittu ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ। ਕੁਝ ਨੇਤਾ ਇਹ ਵੀ ਕਹਿ ਰਹੇ ਕਿ ਉਹਨਾਂ ਤੇ ਦਬਾਅ ਸੀ, ਕੋਈ ਐਸੀ ਗੱਲ ਤੁਹਾਨੂੰ ਲੱਗਦੀ ਹੈ?
ਨਹੀਂ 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 ਦਬਾਅ ਕਾਹਦਾ ਸੀਗਾ ਜੀ? ਕੋਈ ਇਹੋ ਜਿਹਾ ਦਬਾਅ ਨਹੀਂ। ਜੇ ਆਪਾਂ ਰਾਜਨੀਤੀ ਕਰਨੀ ਹੈ, ਦਬਾਅ ਦੁੱਖ ਫਿਰ ਸਹਿਣੇ ਹੀ ਪੈਂਦੇ ਆ, ਜੇ ਕਿਸੇ ਨਾਲ ਖੜ੍ਹੇ ਆ ਤੇ ਖੜ੍ਹਨਾ ਹੀ ਪੈਂਦਾ।
ਅੱਛਾ, ਇੱਕ ਗੱਲ ਸਾਹਮਣੇ ਆ ਰਹੀ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਬਹੁਤ ਜ਼ਿਆਦਾ ਨੇਤਾ ਜਾ ਰਹੇ, ਭਾਵੇਂ ਕਿਸੇ ਵੀ ਪਾਰਟੀ ਦੇ ਹੋਣ, ਕੋਈ ਉਧਰੋਂ ਦਬਾਅ ਲੱਗਦਾ ਤੁਹਾਨੂੰ?
ਦੇਖੋ, ਬੀਜੇਪੀ ਇਸ ਵੇਲੇ ਪਾਰਟੀ ਨਹੀਂ ਚਲਾ ਰਹੀ, ਬੀਜੇਪੀ ਈਡੀ ਨੂੰ ਚਲਾ ਰਹੀ ਹੈ, ਸੀਬੀਆਈ ਨੂੰ ਚਲਾ ਰਹੀ ਹੈ, ਰਾਅ ਨੂੰ ਚਲਾ ਰਹੀ ਹੈ। ਇਹੋ ਜਿਹੀਆਂ ਜਿਹੜੀਆਂ ਸੰਸਥਾਵਾਂ ਨੂੰ ਉਹ ਭੇਜਦੇ ਆ, ਕਿਸੇ ਨਾ ਕਿਸੇ ਢੰਗ ਦੇ ਨਾਲ ਡਰਾਉਂਦੇ ਆ, ਔਰ ਉਸ ਡਰ ਦੇ ਨਾਲ ਜਿਹੜੇ ਰਾਜਨੀਤਿਕ ਪਾਰਟੀਆਂ ਦੇ ਆਗੂ ਨੇ, ਉਹ ਡਰਨ ਕਰਕੇ ਉਹ ਕਹਿੰਦੇ ਜਾਂ ਤੇ ਤੁਹਾਨੂੰ ਈਡੀ ਵਾਲੇ ਲੈ ਜਾਣਗੇ ਜਾਂ ਫਿਰ ਸਾਡੇ ਵੱਲ ਆ ਜਾਓ। ਉਹ ਜਿਹੜਾ ਪੰਜਾਹ, ਪਚਵੰਜਾ, ਸੱਠ ਸਾਲ ਦੀ ਉਮਰ ਕੱਢ ਜਾਂਦਾ, ਉਹ ਕਹਿੰਦਾ ਕੀ ਕਰਾਂਗੇ ਹੁਣ, ਕਿੱਥੇ ਧੱਕੇ ਖਾਵਾਂਗੇ, ਕੋਈ ਨਹੀਂ ਤੁਹਾਡੇ ਵੱਲ ਹੀ ਆ ਜਾਣ।
ਅੱਛਾ, ਇੱਕ ਗੱਲ ਕਰਦੇ ਹਾਂ ਕਿ ਅੱਜ ਦੇ ਟਾਈਮ ਤੇ ਜਿਵੇਂ ਕਿ ਤੁਸੀਂ ਤੁਹਾਡੇ ਨਾਲ ਗੱਲ ਕਰ ਰਹੇ ਹੋ, ਤੁਸੀਂ ਵੀ ਬੜਾ ਪਰੇਸ਼ਾਨ ਹੋ ਪਾਰਟੀਆਂ ਦੇ ਇਹਦਾ ਦਲ ਬਦਲਣ ਨੂੰ ਨੇਤਾਵਾਂ ਦੇ ਲੈ ਕੇ, ਲੋਕ ਵੀ ਬਹੁਤ ਪਰੇਸ਼ਾਨ ਹੈ। ਕਦੀ ਉਹ ਇੱਕ ਵਰਕਰ ਜਾਂ ਨੇਤਾ ਹੁੰਦਾ ਬੀਜੇਪੀ ਵੱਲੋਂ ਚੋਣ ਲੜਦਾ, ਫਿਰ ਆਮ ਆਦਮੀ ਪਾਰਟੀ ਵੱਲੋਂ ਚੋਣ ਲੜਦਾ, ਕਾਂਗਰਸ ਵੱਲੋਂ ਲੜਦਾ, ਫਿਰ ਵਾਪਸ ਆ ਜਾਂਦਾ ਪਾਰਟੀ ਦੂਜੀ 'ਚ। ਲੋਕ ਬਹੁਤ ਪਰੇਸ਼ਾਨ ਹੈ, ਲੋਕਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਲੋਕ ਜਿਹੜੇ ਬਹੁਤ ਸਿਆਣੇ ਆ, ਉਹ ਸੋਚ ਕੇ ਵੋਟ ਪਾਉਂਦੇ ਆ। ਕਿੱਡਾ ਵੱਡਾ ਬਦਲਾਵ ਲੈ ਕੇ ਆਏ ਸੀਗੇ ਦੋ ਹਜ਼ਾਰ ਬਾਈ ਦੇ ਵਿੱਚ, ਕਦੇ ਸੋਚਿਆ ਵੀ ਨਹੀਂ ਸੀ ਕਿ ਬਾਨਵੇਂ ਸੀਟਾਂ ਅਕਾਲੀ ਆਪ ਵਾਲੇ ਲੈ ਕੇ ਜਾਣਗੇ, ਔਰ ਅੱਜ ਦੋ ਸਾਲਾਂ ਦੇ ਅੰਦਰ ਹੀ ਲੋਕਾਂ ਨੇ ਉਸ ਬਦਲਾਵ ਨੂੰ ਦੇਖਿਆ ਕਿ ਜਿਹੜਾ ਜਿਹੜੀ ਸੋਚ ਏ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਜਗ੍ਹਾ ਤੇ ਜਾ ਕੇ ਇਹਨਾਂ ਨੇ ਸਹੁੰ ਚੱਕੀ ਸੀ, ਅੱਜ ਉਹ ਤੇ ਕੋਈ ਵੀ ਨਹੀਂ ਪੂਰੀ ਹੋਈ।
ਜੀ।
ਔਰ ਅੱਜ ਸਭ ਤੋਂ ਜ਼ਿਆਦਾ ਲੋਕ Punjab ਦੇ ਵਿੱਚ ਆਮ ਆਦਮੀ ਪਾਰਟੀ ਤੋਂ ਨਿਰਾਸ਼ ਨੇ, ਔਰ ਆਉਣ ਵਾਲੇ ਟਾਈਮ ਦੇ ਵਿੱਚ ਲੋਕ ਸਭਾ ਦੇ ਵਿੱਚ ਹੀ ਲੋਕ ਦੱਸ ਦੇਣਗੇ ਕਿ ਤੁਸੀਂ ਦੋ ਸਾਲਾਂ ਦੇ ਵਿੱਚ ਕੀ ਕੀਤਾ, ਜੋ ਤੁਸੀਂ ਕਿਹਾ ਸੀਗਾ ਉਹਦੇ ਵਿੱਚ ਕੋਈ ਕੰਮ ਨਹੀਂ ਕੀਤਾ। ਔਰ ਲੋਕਾਂ ਦੇ ਵਿੱਚ ਸ਼ਕਤੀ ਬਹੁਤ ਹੈ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਕਿਹੜਾ ਚੰਗਾ ਬੰਦਾ ਤੇ ਕਿਹੜਾ ਮਾੜਾ ਬੰਦਾ।
ਅੱਛਾ, ਇੱਕ ਆਖਰੀ ਸਵਾਲ ਤੁਹਾਨੂੰ ਮੈਂ ਪੁੱਛਣਾ ਚਾਹੁੰਦਾ ਕਿ ਜਿਸ ਤਰ੍ਹਾਂ ਚੱਲ ਰਿਹਾ ਮਾਹੌਲ, ਕਿਹਾ ਜਾ ਰਿਹਾ ਕਿ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਕਿ ਕੁਝ ਕਾਂਗਰਸ ਦੇ ਨੇਤਾ ਜਾਂ ਕਾਂਗਰਸ ਦੇ ਜਿਹੜੇ ਵੱਡੇ ਲੀਡਰ ਨੇ ਉਹ ਪਾਰਟੀ ਦੂਜੀ 'ਚ ਜਾ ਸਕਦੇ ਨੇ, ਆਮ ਆਦਮੀ ਪਾਰਟੀ ਵੀ ਹੋ ਸਕਦਾ, ਭਾਰਤੀ ਜਨਤਾ ਪਾਰਟੀ ਵੀ ਹੋ ਸਕਦਾ। ਤੁਸੀਂ ਇਹ ਕੀ ਇਸ ਬਾਰੇ ਕੀ ਸੋਚਦੇ ਹੋ ਕਿ ਕੀ ਹੋਣਾ ਚਾਹੀਦਾ?
ਮੈਂ ਤੇ ਇਹੀ ਕਹਾਂਗਾ ਕਿ ਪਾਰਟੀਆਂ ਨੂੰ ਇੱਕ ਸਿਸਟਮ ਬਣਾਉਣਾ ਚਾਹੀਦਾ। ਜਿੱਦਾਂ ਅੱਗੇ ਅਸੀਂ ਕਿਹਾ ਸੀ ਕਿ ਜਿਹੜਾ ਕੋਈ ਪਾਰਟੀ ਛੱਡ ਕੇ ਜਾਏਗਾ ਉਹਨੂੰ ਉਹਦੀ ਐਮਐਲਏਸ਼ਿਪ ਖਤਮ ਹੋ ਜਾਏਗੀ ਜਾਂ ਮੈਂਬਰ ਪਾਰਲੀਮੈਂਟ ਖਤਮ ਹੋ ਜਾਏਗਾ, ਜੇ ਪਾਰਟੀ ਆਪ ਕੱਢੇਗੀ ਫਿਰ ਉਹ ਬਚ ਜਾਏਗਾ।
ਜੀ
ਇਸੇ ਤਰ੍ਹਾਂ ਇਹਨਾਂ ਨੂੰ ਵੀ ਚਾਹੀਦਾ ਕੋਈ ਪੰਜ ਸਾਲ ਦਾ ਪੀਰੀਅਡ, ਕੋਈ ਦਸ ਸਾਲ ਦਾ ਪੀਰੀਅਡ, ਜਿਹੜਾ ਕੋਈ ਇੱਕ ਪਾਰਟੀ ਦੇ ਚ ਰਿਹਾ ਉਹ ਦਸ ਸਾਲ ਮਿਨੀਮਮ ਰਵੇ ਤਾਂ ਦੂਜੀ ਪਾਰਟੀ ਲਵੇ। ਇਹਨਾਂ ਨੂੰ ਆਪੇ ਆਪਸ ਦੇ ਵਿੱਚ ਪਾਰਟੀਆਂ ਨੂੰ ਇਕੱਠੇ ਹੋ ਕੇ ਕੋਈ ਨਾ ਕੋਈ ਇਹੋ ਜਿਹਾ ਕਾਨੂੰਨ ਵੀ ਪਾਸ ਕਰਨਾ ਚਾਹੀਦਾ ਤਾਂ ਕਿ ਜਿਹੜੇ ਮੌਕਾ ਪ੍ਰਸਤ ਨੇ, ਜਿਹੜੇ ਕਹਿੰਦੇ ਕਿ ਹਰ ਵੇਲੇ ਅਸੀਂ ਰਾਜ ਦੇ ਵਿੱਚ ਹੀ ਰਹੀਏ, ਉਹਨਾਂ ਨੂੰ ਨਸੀਹਤ ਮਿਲ ਸਕੇ।
ਆ ਤੁਸੀਂ ਕਾਨੂੰਨ ਦੀ ਗੱਲ ਕੀਤੀ ਹੈ, ਮੇਰੇ ਕੋਲ ਇੱਕ ਹੋਰ ਸਵਾਲ ਹੈ ਕਾਨੂੰਨ ਨੂੰ ਲੈ ਕੇ। ਇਹ ਕਾਨੂੰਨ ਤਾਂ ਤੁਸੀਂ ਚਾਹੁੰਦੇ ਹੋ ਕਿ ਕਾਨੂੰਨ ਬਣ ਜਾਵੇ, ਲੇਕਿਨ ਇੱਕ ਇਹ ਵੀ ਕਾਨੂੰਨ ਹੋਣਾ ਚਾਹੀਦਾ ਕਿ ਇੱਕ ਸਿਟਿੰਗ ਐਮਐਲਏ ਜਦੋਂ ਪਾਰਟੀ ਛੱਡ ਕੇ ਜਾਂਦਾ, ਐਮਪੀ ਇਲੈਕਸ਼ਨ ਲੜਦਾ, ਉਹ ਵਾਪਸ ਉਸ ਜਗ੍ਹਾ ਤੇ ਉਪ ਚੁਣਾਵ ਹੁੰਦੇ, ਉਹਦਾ ਖਰਚਾ ਕਾਫੀ ਵੱਧ ਜਾਂਦਾ। ਜੋ ਹੁਣ Punjab 'ਚ ਗੱਲ ਕਰੀਏ, ਕੁਝ ਐਸੇ ਐਮਐਲਏਜ਼ ਨੇ ਜਾਂ ਮੰਤਰੀ ਨੇ ਜਿਹੜੇ ਚੋਣਾਂ ਲੜ ਰਹੇ ਨੇ। ਤੁਹਾਨੂੰ ਨਹੀਂ ਲੱਗਦਾ ਕਿ ਇੱਥੇ ਵੀ ਕਾਨੂੰਨ ਬਣਨਾ ਚਾਹੀਦਾ? ਲੋਕ ਬਹੁਤ ਪਰੇਸ਼ਾਨ ਨੇ ਇਸ ਨੂੰ ਲੈ ਕੇ।
ਨਹੀਂ, ਉਹ ਤਾਂ ਕਾਨੂੰਨ ਹੈਗਾ ਹੀ ਹੈ ਜੀ। ਜੇ ਮੈਂ ਐਮਐਲਏਸ਼ਿਪ ਪਾਰਟੀ ਛੱਡਾਂਗਾ ਤੇ ਮੇਰੀ ਐਮਐਲਏਸ਼ਿਪ ਜਾਏਗੀ, ਜੇ ਪਾਰਟੀ ਮੈਨੂੰ ਕੱਢੇਗੀ ਫਿਰ ਮੈਂ ਐਮਐਲਏ ਬਣ ਜਾਊਂਗਾ। ਇਹ ਤੁਹਾਡੇ ਵਾਲੀ ਗੱਲ ਠੀਕ ਹੈ ਕਿ ਇਹੋ ਜਿਹੇ ਕਾਨੂੰਨ ਬਣਨੇ ਚਾਹੀਦੇ ਤਾਂ ਕਿ ਖਰਚਾ ਵੀ ਘਟੇ, ਬਾਈ ਇਲੈਕਸ਼ਨ ਵੀ ਨਹੀਂ।
ਕਿਉਂਕਿ ਉਪ ਚੁਣਾਵ ਦਾ ਨਾ ਖਰਚਾ ਬਹੁਤ ਲੋਕਾਂ ਤੇ ਪੈਂਦਾ
ਹਾਂ, ਬਹੁਤ ਬਹੁਤ ਜੀ, ਕਰੋੜਾਂ ਰੁਪਏ ਹੁੰਦਾ। ਹੁਣ ਜਿਹੜੀ ਆਪਾਂ ਚੌਧਰੀ ਸੰਤੋਖ ਸਿੰਘ ਵਰਾਂ ਦੀ ਡੈਥ ਕਰਕੇ ਬਾਈ ਇਲੈਕਸ਼ਨ ਬਾਈ ਚਾਂਸ ਸਾਨੂੰ ਲੜਨੀ ਪਈ ਹੈ, ਉਹਦੇ ਵਿੱਚ ਆਮ ਆਦਮੀ ਪਾਰਟੀ ਨੇ ਬਹੁਤ ਵੱਡਾ ਖਰਚਾ ਕੀਤਾ।
ਜੀ।
ਔਰ ਕੱਲ੍ਹ ਹੀ ਗੱਲ ਕਰ ਰਹੇ ਸੀ ਉਹਨਾਂ ਦੇ ਲੀਡਰ ਸਾਹਿਬਾਨ ਕਿ ਅਸੀਂ ਗਲੀ ਗਲੀ ਗਏ ਆ, ਉਹਨਾਂ ਦੇ ਮੰਤਰੀ, ਈਵਨ ਕਿ ਮੁੱਖ ਮੰਤਰੀ ਭਗਵੰਤ ਮਾਨ ਆਪ ਗਲੀ ਗਲੀ ਫਿਰ ਕੇ ਗਏ ਕਿ ਸਾਡੇ ਬੰਦਿਆਂ ਨੂੰ ਵੋਟ ਪਾਓ। ਲੋਕਾਂ ਨੇ ਵੋਟ ਪਾਤੀ ਉਹਨਾਂ ਦੇ ਕਹਿਣ ਤੇ। ਔਰ ਅੱਜ ਉਹੀ ਇਨਸਾਨ ਜਿਹੜਾ ਕਿਸੇ ਵੇਲੇ ਕਾਂਗਰਸ ਦਾ ਐਮਐਲਏ ਸੀਗਾ, ਆਪ ਦਾ ਮੈਂਬਰ ਪਾਰਲੀਮੈਂਟ ਬਣ ਗਿਆ, ਅੱਜ ਉਹ ਆਪ ਨੂੰ ਹੀ ਛੱਡ ਗਿਆ। ਤੇ ਮੈਂ ਉਹਨਾਂ ਦੀ ਇੰਟਰਵਿਊ ਪੜ੍ਹ ਰਿਹਾ ਸੀ, ਉਹ ਕਹਿੰਦੇ ਕਿ ਇੱਕ ਸਾਲ ਦੇ ਵਿੱਚ ਮੈਂ ਦੇਖਿਆ ਪਾਰਟੀ ਨੇ ਕੋਈ ਕੰਮ ਨਹੀਂ ਕੀਤਾ, ਤੇ ਪਿਛਲੇ ਪੰਜ ਸਾਲ ਵਿੱਚ ਕਾਂਗਰਸ 'ਚ ਤੁਸੀਂ ਰਹੇ, ਉਦੋਂ ਕਾਂਗਰਸ ਨੇ ਵੀ ਕੋਈ ਕੰਮ ਨਹੀਂ ਕੀਤਾ ਸੀ। ਇਹ ਤਾਂ ਇੱਕ ਬਹਾਨਾ ਹੈ।
ਅੱਛਾ, ਹਾਈਕਮਾਨ ਨੂੰ ਤੁਸੀਂ ਇਹੀ ਜਿਹੜਾ ਮੇਰਾ ਸਵਾਲ ਹੈ ਕਾਨੂੰਨ ਨੂੰ ਲੈ ਕੇ ਕਿ ਹਾਈਕਮਾਨ ਨਾਲ ਗੱਲ ਕਰੋਗੇ ਕਿ ਇਹਦੇ ਤੇ ਕਾਨੂੰਨ ਹੋਣਾ ਚਾਹੀਦਾ ਕਿ ਜਿਹੜਾ ਸਿਟਿੰਗ ਐਮਐਲਏ ਹੈ ਜਾਂ ਐਮਪੀ ਹੈ, ਚੋਣ ਨਹੀਂ ਦੂਜੀ ਨਹੀਂ ਲੜ ਸਕਦਾ?
ਬਿਲਕੁਲ ਬਿਲਕੁਲ, ਇਹ ਕਾਨੂੰਨ ਬਣਨਾ ਚਾਹੀਦਾ, ਕਿਉਂਕਿ ਸਾਡੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਡਾ ਲੋਕਤੰਤਰ ਹੈ, ਤੇ ਜੇ ਅਸੀਂ ਇਹ ਕਾਨੂੰਨ ਨਹੀਂ ਬਣਾਵਾਂਗੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਲੈਕਸ਼ਨ ਜਿਹੜਾ ਪਹਿਲਾਂ ਹੀ ਬੜਾ ਖਰਚੀਲਾ ਹੈ, ਹੋਰ ਖਰਚੇ ਵਧਣਗੇ। ਤੇ ਜੇ ਕਾਨੂੰਨ ਬਣੇਗਾ ਖਰਚੇ ਵੀ ਘਟਣਗੇ, ਲੋਕਾਂ ਦੀ ਸੁਵਿਧਾ ਵੀ ਠੀਕ ਹੋ ਜਾਏਗੀ, ਲੋਕਾਂ ਨੂੰ ਪਤਾ ਲੱਗ ਜਾਏਗਾ ਕਿ ਯਾਰ ਇਹ ਬੰਦਾ ਗਲਤ ਹੈ, ਇਹਨੂੰ ਅਗਲੀ ਵਾਰੀ ਇਗਨੋਰ ਕਰਾਂਗੇ। ਤੇ ਜੇ ਬੰਦਾ ਹੀ ਪਹਿਲਾਂ ਹੀ ਬਾਈ ਚਾਂਸ ਰਿਜ਼ਾਈਨ ਦੇ ਦੇਵੇ ਜਾਂ ਇੱਦਾਂ ਦਾ ਕਰ ਦੇਵੇ, ਉਹਦੇ ਨਾਲ ਉਹ ਮੌਕਾ ਪ੍ਰਸਤ ਜਿੰਦੀ ਹਵਾ ਹੁੰਦੀ, ਉਹ ਉਹ ਦੂਜੇ ਪਾਸੇ ਚਲੇ ਜਾਂਦਾ, ਉਹਦੇ ਨਾਲ ਨੁਕਸਾਨ ਬੜਾ ਹੁੰਦਾ।
ਧੰਨਵਾਦ।
Thank you.
ਤਾਂ ਤੁਸੀਂ ਸੁਣਿਆ ਕਿ ਰਜਿੰਦਰ ਬੇਰੀ ਜੀ ਦਾ ਕਹਿਣਾ ਹੈ ਕਿ ਇਹੋ ਜਿਹੇ ਮੌਕਾ ਪ੍ਰਸਤਾਂ ਤੋਂ ਪਾਰਟੀਆਂ ਨੂੰ ਵੀ ਬਚਣਾ ਚਾਹੀਦਾ ਤੇ ਇਹੋ ਜਿਹੇ ਨੇਤਾਵਾਂ ਨੂੰ ਆਪਣੀਆਂ ਪਾਰਟੀਆਂ 'ਚ ਨਹੀਂ ਲੈਣਾ ਚਾਹੀਦਾ। ਕੈਮਰਾਮੈਨ ਪ੍ਰਥਮ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, Voice of Punjab, Jalandhar.